NRI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਪ੍ਰਿਆ ਸਿੰਘ। ਲੋਕ ਸਭਾ ਚੋਣਾਂ ਲਈ ਜਿਹੜੀ ਹੈ ਪਹਿਲੇ ਪੜਾਅ ਦੀ VOTING 19 ਅਪ੍ਰੈਲ ਨੂੰ ਜਿਹੜੀ ਹੈ ਹੋਵੇਗੀ। ਤਾਂ ਦੱਸ ਦਈਏ ਕਿ 102 ਸੀਟਾਂ ਤੇ ਹੋਣ ਵਾਲੇ ਚੋਣ ਪ੍ਰਚਾਰ ਜਿਹੜਾ ਹੈ ਕੱਲ ਖਤਮ ਹੋ ਗਿਆ। ਹੁਣ 19 ਅਪ੍ਰੈਲ ਨੂੰ 102 ਸੀਟਾਂ ਤੇ ਜਿਹੜੀ ਹੈ VOTING ਹੋਵੇਗੀ। ਇਸ ਨੂੰ ਲੈ ਕੇ ਤੁਹਾਨੂੰ ਸਾਰੀ ਜਾਣਕਾਰੀ ਦਿੰਨੇ ਆ ਕਿ ਇਸ ਦੇ ਲਈ 102 ਸੀਟਾਂ ਤੇ ਚੋਣ ਪ੍ਰਚਾਰ ਕੱਲ ਜਿਹੜਾ ਖਤਮ ਹੋ ਗਿਆ। ਪਹਿਲੇ ਪੜਾਅ 'ਚ ਜਿੰਨਾ ਅਹਿਮ ਸੀਟਾਂ ਤੇ ਚੋਣਾਂ ਹੋਣ ਜਾ ਰਹੀਆਂ ਨੇ, ਉਹਨਾਂ 'ਚ ਨਾਗਪੁਰ, ਕੰਨਿਆ ਕੁਮਾਰੀ, ਚੇਨਈ ਸੈਂਟਰਲ, ਮੁਜ਼ੱਫਰਨਗਰ, ਸਹਾਰਨਪੁਰ, ਕੈਰਾਨਾ, ਪੀਲੀਭੀਤ, ਡਿਬਰੂਗੜ੍ਹ, ਜੋਰਹਾਟ, ਜੈਪੁਰ, ਛਿੰਦਵਾੜਾ, ਜਮੂਈ, ਬਸਤਰ, ਨੈਨੀਤਾਲ ਅਤੇ ਲਕਸ਼ਦੀਪ ਆਦਿ ਸ਼ਾਮਿਲ ਹਨ। 18ਵੀਂ ਲੋਕ ਸਭਾ ਦੀਆਂ ਚੋਣਾਂ 7 ਪੜਾਵਾਂ ਵਿੱਚ ਹੋਣੀਆਂ ਹਨ। ਪਹਿਲੇ ਪੜਾਅ 'ਚ ਜਿਨ੍ਹਾਂ ਸੀਟਾਂ ਤੇ VOTING ਹੋਣੀ ਹੈ, ਉਹਨਾਂ 'ਚ ਅਸਾਮ ਦੀਆਂ ਕਾਜ਼ੀਰੰਗਾ, ਸੋਨਿਤਪੁਰ, ਲਖੀਮਪੁਰ, ਡਿਬਰੂਗੜ੍ਹ ਅਤੇ ਜੋਰਹਾਟ ਸੀਟਾਂ ਜਿਹੜੀਆਂ ਨੇ ਸ਼ਾਮਲ ਹਨ। ਇਸ ਤੋਂ ਇਲਾਵਾ 19 ਅਪ੍ਰੈਲ ਨੂੰ ਤ੍ਰਿਪੁਰਾ ਪੱਛਮੀ ਸੀਟ ਤੇ ਵੀ ਚੋਣਾਂ ਹੋਣੀਆਂ ਹਨ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬੁੱਧਵਾਰ ਨੂੰ ਅਸਾਮ ਅਤੇ ਤ੍ਰਿਪੁਰਾ ਦੀ ਚੋਣ ਲੜਾਈ ਵਿੱਚ ਗਰਜਦੇ ਹੋਏ ਨਜ਼ਰ ਆਏ ਸੀ। ਉੱਥੇ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬੁੱਧਵਾਰ ਸਵੇਰੇ ਜਿਹੜਾ ਅਸਾਮ ਦੇ ਨਲਬਾੜੀ ਵਿੱਚ ਇੱਕ ਚੋਣ ਰੈਲੀ ਨੂੰ ਸੰਬੋਧਿਤ ਕੀਤਾ। ਇਸ ਤੋਂ ਬਾਅਦ ਜਿਹੜਾ ਉਹ ਤ੍ਰਿਪੁਰਾ ਲਈ ਜਿਹੜਾ ਰਵਾਨਾ ਹੋ ਗਏ ਸੀ। ਪ੍ਰਧਾਨ ਮੰਤਰੀ ਨੇ ਦੁਪਹਿਰ ਨੂੰ ਅਗਰਤਲਾ, ਤ੍ਰਿਪੁਰਾ ਵਿੱਚ ਇੱਕ ਚੋਣ ਰੈਲੀ ਨੂੰ ਸੰਬੋਧਨ ਕੀਤਾ ਅਤੇ ਜਨਤਾ ਨੂੰ ਸਮਰਥਨ ਦੀ ਅਪੀਲ ਕੀਤੀ ਸੀ। ਉੱਥੇ ਹੀ ਇਸ ਦੌਰਾਨ congress ਸਾਂਸਦ ਰਾਹੁਲ ਗਾਂਧੀ ਨੇ ਬੁੱਧਵਾਰ ਸਵੇਰੇ ਗਾਜ਼ੀਆਬਾਦ ਵਿੱਚ ਸਮਾਜਵਾਦੀ ਪਾਰਟੀ ਦੇ ਮੁਖੀ ਅਖਿਲੇਸ਼ ਯਾਦਵ ਦੇ ਨਾਲ ਸਾਂਝੀ ਪ੍ਰੈਸ ਕਾਨਫਰੰਸ ਕੀਤੀ। ਇਸ ਤੋਂ ਬਾਅਦ ਉਹ ਆਪਣੀ ਪਾਰਟੀ ਦੇ ਪ੍ਰਚਾਰ ਲਈ ਕਰਨਾਟਕ ਗਏ। ਪਹਿਲੇ ਪੜਾਅ ਵਿੱਚ ਚੋਣ ਮੈਦਾਨ ਵਿੱਚ ਉਤਰੇ ਮੁੱਖ ਚਿਹਰਿਆਂ ਵਿੱਚੋਂ ਨਾਗਪੁਰ ਤੋਂ ਨਿਤਿਨ ਗਡਕਰੀ, ਉੱਤਰ ਪ੍ਰਦੇਸ਼ ਦੇ ਪੀਲੀਭੀਤ ਤੋਂ ਜਿਤਿਨ ਪ੍ਰਸਾਦ, ਤਾਮਿਲਨਾਡੂ ਤੋਂ ਕਾਰਤੀ ਚਿਦੰਬਰਮ, ਤਾਮਿਲਨਾਡੂ ਦੇ ਕੋਇੰਬਟੂਰ ਤੋਂ ਭਾਜਪਾ ਦੇ ਸੂਬਾ ਪ੍ਰਧਾਨ ਕੇ ਦਇਆਨਿਧੀ ਮਾਰਨ, ਅੰਨਾ ਮਲਾਈ ਚੇਨਈ ਸੈਂਟਰਲ ਅਤੇ ਨਕੁਲਨਾਥ ਛਿੰਦਵਾੜਾ ਤੋਂ। ਤਾਂ ਦੱਸ ਦਈਏ ਕਿ ਚੋਣ ਕਮਿਸ਼ਨ ਮੁਤਾਬਕ ਜਿੱਥੇ 19 ਅਪ੍ਰੈਲ ਤੋਂ ਪਹਿਲੇ ਪੜਾਅ ਦੀ VOTING ਸ਼ੁਰੂ ਹੋ ਰਹੀ ਹੈ, ਉੱਥੇ ਆਖਰੀ ਅਤੇ ਸੱਤਵਾਂ ਪੜਾਅ 1 ਜੂਨ ਨੂੰ ਸਮਾਪਤ ਹੋਵੇਗਾ। ਵੋਟਾਂ ਦੀ ਗਿਣਤੀ ਜਿਹੜੀ ਹੈ 4 ਜੂਨ ਨੂੰ ਹੋਵੇਗੀ। ਲੋਕ ਸਭਾ ਚੋਣਾਂ ਦੇ ਪਹਿਲੇ ਪੜਾਅ 'ਚ ਕਈ ਅਹਿਮ ਸੀਟਾਂ ਤੇ VOTING ਜਿਹੜੀ ਹੈ ਹੋਣ ਜਾ ਰਹੀ ਹੈ। ਇਹਨਾਂ ਵਿੱਚ ਤਾਮਿਲਨਾਡੂ ਦੀਆਂ ਸਾਰੀਆਂ 39 ਸੀਟਾਂ ਜਿਹੜੀਆਂ ਨੇ ਸ਼ਾਮਲ ਹਨ। ਇਹਨਾਂ ਵਿੱਚੋਂ ਕੰਨਿਆ ਕੁਮਾਰੀ, ਚੇਨਈ ਈਸਟ, ਚੇਨਈ ਸਾਊਥ, ਚੇਨਈ ਸੈਂਟਰਲ, ਤਿਰੂਵਲੂਰ ਸ਼ਾਮਿਲ ਹਨ। ਤੇ ਉੱਥੇ ਹੀ ਸ਼੍ਰੀ ਪੇਰਬੰਦਰ, ਅਰਾਨੀ, ਵਿਲੁਪੁਰਮ, ਕਾਲਾਕੁਰੀਚੀ, ਸਲੇਮ, ਨਮੱਕਲ, ਈਰੋਡ, ਤ੍ਰਿਪੁਰ, ਨੀਲਗਿਰੀਸ, ਕੋਇੰਬਟੂਰ, ਪੋਲਾਚੀ, ਡਿੰਡੀਗੁਲ, ਕਰੂਰ ਆਦਿ ਥਾਵਾਂ ਤੇ ਜਿਹੜੇ ਚੁਣਾਵ ਪਹਿਲੇ ਪੜਾਅ 'ਚ ਹੋਣੇ ਨੇ। ਪਹਿਲੇ ਪੜਾਅ 'ਚ ਰਾਜਸਥਾਨ ਦੇ ਜੈਪੁਰ, ਦਿਹਾੜੀ, ਭਰਤਪੁਰ, ਕਰੌਲੀ, ਧੌਲਪੁਰ, ਗੰਗਾਨਗਰ, ਬੀਕਾਨੇਰ, ਚੂਰੂ, ਝੁੰਝਨੂ, ਸੀਕਰ, ਅਲਵਰ, ਦੌਸਾ ਅਤੇ ਨਾਗੌਰ 'ਚ ਵੀ VOTING ਹੋ ਰਹੀ ਹੈ। ਉੱਥੇ ਮੱਧ ਪ੍ਰਦੇਸ਼ ਦੇ ਛਿੰਦਵਾੜਾ, ਸ਼ਾਹਡੋਲ, ਸਿੰਧੀ, ਮੰਡਲਾ, ਬਾਲਾਘਾਟ ਅਤੇ ਜਬਲਪੁਰ ਵਿੱਚ ਵੀ ਪਹਿਲੇ ਪੜਾਅ ਵਿੱਚ VOTING ਹੋਣੀ ਹੈ। ਬਿਹਾਰ ਦੀ ਗੱਲ ਕਰੀਏ ਤਾਂ ਬਿਹਾਰ ਦੇ ਵਿੱਚ ਔਰੰਗਾਬਾਦ, ਗਿਆ, ਨਵਾਦਾ ਤੇ ਜਮੂਈ ਵਿੱਚ ਜਿਹੜਾ 19 ਅਪ੍ਰੈਲ ਨੂੰ VOTING ਹੋਵੇਗੀ। ਮਹਾਰਾਸ਼ਟਰ ਵਿੱਚ ਨਾਗਪੁਰ, ਗੜਚਿਰੋਲੀ, ਚਿਮਰੂ, ਭੰਡਾਰਾ, ਗੋਂਡੀਆ, ਚੰਦਰਪੁਰ ਅਤੇ ਰਾਮਟੇਕ ਵਿੱਚ ਵੋਟਾਂ ਪੈਣੀਆਂ ਹਨ। ਇਸ ਤੋਂ ਇਲਾਵਾ ਛੱਤੀਸਗੜ੍ਹ ਦੇ ਬਸਤਰ, ਜੰਮੂ ਕਸ਼ਮੀਰ ਦੇ ਉਧਮਪੁਰ, ਅਰੁਣਾਚਲ ਪ੍ਰਦੇਸ਼ ਤੇ ਅਰੁਣਾਚਲ ਪੱਛਮੀ ਅਤੇ ਅਰੁਣਾਚਲ ਪੂਰਬ, ਮੇਘਾਲਿਆ ਦੇ ਸ਼ਿਲਾਂਗ, ਤੁਰਾ ਵਿੱਚ ਵੋਟਾਂ ਪੈਣਗੀਆਂ। ਸ਼ੁੱਕਰਵਾਰ ਨੂੰ ਮਣੀਪੁਰ, ਮਿਜ਼ੋਰਮ, ਪੁਡੂਚੇਰੀ, ਸਿੱਕਮ, ਨਾਗਾਲੈਂਡ, ਅੰਡੇਮਾਨ ਅਤੇ ਨਿਕੋਬਾਰ, ਪੱਛਮੀ ਕੂਚ ਬਿਹਾਰ ਅਤੇ ਬੰਗਾਲ ਦੇ ਜਲਪਾਈਗੁੜੀ ਵਿੱਚ ਵੀ ਜਿਹੜੀ ਹੈ VOTING ਹੋਣੀ ਹੈ। ਤੇ ਚੋਣ ਕਮਿਸ਼ਨ ਅਨੁਸਾਰ ਪੋਲਿੰਗ ਸਟੇਸ਼ਨਾਂ ਤੇ ਅੰਗਹੀਣਾਂ ਤੇ ਬਜ਼ੁਰਗਾਂ ਲਈ ਜਿਹੜੇ ਨੇ ਵਿਸ਼ੇਸ਼ ਪ੍ਰਬੰਧ ਕੀਤੇ ਹੋਏ ਨੇ। ਤੇ ਦੱਸ ਦਈਏ ਕਿ ਲੋਕ ਸਭਾ ਚੋਣਾਂ ਲਈ ਹੁਣ ਜਿਹੜਾ ਪਹਿਲੇ ਪੜਾਅ ਦੀ VOTING ਜਿਹੜੀ ਹੈ 19 ਅਪ੍ਰੈਲ ਯਾਨੀ ਕਿ ਕੱਲ ਹੋਵੇਗੀ। ਕੱਲ ਜਿਹੜਾ 102 ਸੀਟਾਂ ਤੇ VOTING ਹੋਵੇਗੀ, ਜਿਸ ਦੇ ਲਈ ਪੂਰੇ ਪੁਖਤਾ ਪ੍ਰਬੰਧ ਜਿਹੜੇ ਨੇ ਕੀਤੇ ਗਏ ਨੇ। ਤਾਂ ਉਸ ਨੂੰ ਲੈ ਕੇ ਹੀ ਹੁਣ ਦੇਖਣਾ ਹੋਵੇਗਾ ਕਿ ਇਸ ਵਾਰ ਕਿਹੜੀ ਸਰਕਾਰ ਬਾਜੀ ਮਾਰੇਗੀ, ਇਸ ਵਾਰ ਜਨਤਾ ਕਿਸ ਦੇ ਸਿਰ ਤੇ ਜਿਹੜਾ ਹੈ ਤਾਜ ਸਜਾਵੇਗੀ ਤੇ ਕਿਸ ਨੂੰ ਇਸ ਵਾਰ ਜਿਹੜੀ ਹੈ ਹਾਰ ਮਿਲੇਗੀ। ਇਸ ਦਾ ਪਤਾ ਤਾਂ ਹੁਣ 4 ਜੂਨ ਨੂੰ ਹੀ ਲੱਗ ਪਾਵੇਗਾ।